ਖੋਟਾ ਸਿੱਕਾ ਚਲੇਗਾ ਨਹੀਂ ਇੱਕ ਪਾਸੋ ਵੀ ਖੋਟਾ ਹੋਵੇ ਤਾਂ ਨਹੀਂ ਚਲੇਗਾ ਨਹੀਂ ਚਲੇਗਾ ਵਾਈ ਗਰੂ ਗਿਆਨ ਔਰ ਸ਼ਰਧਾ ਇੱਕ ਸਿੱਕੇ ਦੇ ਦੋ ਪੈਲਿਆਂ ਨੂੰ ਇਹ ਧਰਮ ਆਖਦਾ ਹੈ ਧਰਮ ਇਹ ਆ ਔਰ ਸੱਚ ਜਾਣੇ ਸਿੱਕਾ ਖੋਟਾ ਨਹੀਂ ਚੱਲਦਾ ਨਹੀਂ ਚੱਲਦਾ ਤੁਹਾਡੇ ਕੋਲ ਗਿਆਨ ਹੈ ज्ञान है श्रद्धा नहीं है ते तरम दे दायरे ਦੇ ਅੰਦਰ ਤੁਸੀਂ ਨਹੀਂ ਆਉਂਦੇ ਨਹੀਂ ਆਉਂਦੇ ਪ੍ਰਵਾਨ ਨਹੀਂ ਹੈ ਗੁਰੂ ਨੂੰ ਪ੍ਰਵਾਨ ਨਹੀਂ ਹੈ ਪ੍ਰਵਾਨ ਨਹੀਂ ਹੈ ਨਹੀਂ ਆਪਰੇ ਕੀ ਕਰੀ ਉਹਦੇ ਆਪਣੇ ਨਿਯਮ ਨੇ ਅਸੀਂ ਕੀ ਕਰ ਸਕਦੇ ਉਹਦੇ ਆਪਣੇ ਨਹੀਂ ਹੋ ਮੈਨੂੰ ਮਾਫ ਕਰ ਦੇਣਾ ਤੁਹਾਡੇ ਕੋਲ ਕੇਵਲ ਸ਼ਰਧਾ ਹੈ ਕੇਵਲ ਸ਼ਰਧਾ ਤਾ ਮੇ ਪ੍ਰਮਾਨ ਨਹੀਂ ਹੈ ਗੁਰੂ ਕਹਿੰਦਾ ਹੈ ਗਿਆਨ ਥੋੜਾ ਜਿਹਾ ਚਾਹੀਦਾ ਹੈ ਚਾਹੀਦਾ ਨਿਰੀ ਸ਼ਰਦਾ ਕਈ ਵਾਰ ਪਟਕਾ ਦਿੰਦੀ ਹੈ ਪਟਕਾ ਦਿੰਦੀ ਤੁਸੀਂ ਆਖੋਗੇ ਸ਼ਰਦਾ ਤੇ ਬੇੜਾ ਬਾਹਰ ਲਾ ਦਿੰਦੀ ਹੈ ਬੇੜਾ ਬਾਹਰ ਲਾ ਦਿੰਦੀ ਹੈ ਸ਼ਰਦਾ ਕੋਈ ਸ਼ੱਕ ਨਹੀਂ ਪਰ ਸ਼ਰਦਾ ਨਿਰੀ ਸ਼ਰਦਾ ਸਾਥ ਸੰਗਤ ਢੜਗਾਵੀ ਲੈਂਦੀ ਹੈ ਧਿਆਨ ਰੱਖਿਓ ਇਹ ਜਿਹੜੇ ਅਡੰਬਰੀ ਗੁਰੂ ਬਣੇ ਬੈਠੇ ਨੇ ਨਾ ਥਾਂ ਥਾਂ ਤੇ ਥਾਂ ਥਾਂ ਤੇ ਉਹਨਾਂ ਦੀ ਦੁਕਾਨਾਂ ਕਿਵੇਂ ਚੱਲ ਰਹੀਆਂ ਨੇ ਪਤਾ ਹੈ ਜਿਨ੍ਹਾਂ ਕੋਲ ਗਿਆਨ ਨਹੀਂ ਹੈ ਕੇਵਲ ਸ਼ਰਧਾ ਹੈ ਕੇਵਲ ਸ਼ਰਧਾ ਉਹਨਾਂ ਦੇ ਸਾਰੇ ਤੇ ਉਹਨਾਂ ਦੀ ਦੁਕਾਨਾਂ ਚੱਲ ਰਹੀਆਂ ਚੱਲ ਰਹੀਆਂ ਜੇ ਜਰਾ ਜੇ ਉਹਨਾਂ ਕੋਲ ਗਿਆਨ ਵੀ ਹੋਵੇ ਗਿਆਨ ਵੀ ਹੋਵੇ ਕਸੋਟੀ ਹੋਵੇ ਗਿਆਨ ਦੀ ਕਸੋਟੀ ਹੋਵੇ ਗਿਆਨ ਦੀ ਤੇ ਉਹ ਪਰਖ ਲੈਣਗੇ ਬਈ ਇਹ ੜੰਬਰੀ ਹੈ ਕਿ ਸੱਚਾ ਗੁਰੂ ਹੈ ਇਦੇ ਕੋਲ ਕੋਈ ਬ੍ਰਹਮ ਗਿਆਨ ਹੈ ਵੀ ਕਿ ਸੰਸਾਰ ਦਾ ਧਨ ਇਕੱਠਾ ਪਿਆ ਕਰਨ ਕਰਨੀ ਲੱਗਿਆ ਲੱਗਿਆ ਇਹ ਹੁਣੇ ਹੀ ਫੜਿਆ ਨਾ ਆਗਰੇ ਤੋਂ ਇੱਕ ਗੁਰੂ ਕਈਆਂ ਨੇ ਪੜਿਆ ਹੋਏਗਾ ਕੀ ਨਾਂ ਸੀ ਉਹਦਾ ਮੈਂ ਨਾਂ ਭੁੱਲ ਗਿਆ ਚੱਚੇ ਤੋਂ ਨਾਂ ਸੀ ਚੇਤਨਾ ਨੰਦ ਕਿਆ ਕਿਆ ਉਹਨੇ ਡੰਬਰ ਕੀਤੇ ਕਾਮ ਵਾਸਨਾ ਦਾ ਭਰਿਆ ਹੋਇਆ ਭਇਆ ਚੋਲਾ ਪਾਇਆ ਹੋਇਆ ਸਾਧੂਆਂ ਵਾਲਾ ਸਾਧੂਆਂ ਆਪਣੇ ਵਿਦਿਆਲੇ ਦੀ ਆਪਣੇ ਵਿਸ਼ਵ ਵਿਦਿਆਲੇ ਦੀ ਜੋ ਇੰਸਟੀਚਿਊਟ ਚਲਾ ਰਿਹਾ ਸੀ ਧਰਮ ਦੇ ਆੜ ਦੇ ਵਿੱਚ 사ਤਸੰਗਤ ਕੋਈ ਵੀ ਨਹੀਂ ਛੜਿਆ ਉੱਥੋਂ ਕੋਈ ਵੀ ਕੋਈ ਛੋਟੀ ਮੋਟੀ ਬੱਚੀ ਵੀ ਹੋਵੇ ਨਾ ਉਹਨੂੰ ਵੀ ਨਹੀਂ ਛੜਿਆ ਮੈਨੂੰ ਮਾਫ਼ ਕਰ ਤੇ ਗੱਲ ਕੀ ਹੋਈ 사ਤਸੰਗਤ ਉਹ ਜਿਹੜੇ ਸਾਰੇ ਉਹਦੇ ਵਾਸੀ ਚ ਆਏ ਕਿਵੇਂ ਆਏ ਕਿਉਂ ਕਿਉਂ ਸ਼ਰਦਾ ਦੇ ਭਰੇ ਹੋਏ ਸਨ ਗਿਆਨ ਉਹਨਾਂ ਕੋਲ ਨਹੀਂ ਸੀ ਗਿਆਨ ਨਹੀਂ ਸੀ ਜਰਾ ਜਾਈ ਗਿਆਨ ਸਾਡੇ ਕੋਲ ਹੋਵੇ ਕਿ ਗੁਰੂ ਕੀ ਆਖਦਾ ਬਾਣੀ ਕੀ ਆਖਦੀ ਹੈ ਕੀ ਆਖਦੀ ਹੈ ਬਾਣੀ ਤੇ ਯਕੀਨ ਜਾਨੋ ਪਰਖਣ ਇਸ ਕੋਈ ਜ਼ਿਆਦਾ ਸਮਾਂ ਨਹੀਂ ਲੱਗੇਗਾ ਨਹੀਂ ਲੱਗੇਗਾ ਪਰਖ ਲੋ ਇਸ ਕਰਕੇ ਧਰਮ ਦੇ ਦਾਇਰੇ ਦੇ ਵਿੱਚ ਦਾਇਰੇ ਦੇ ਵਿੱਚ ਉਹ ਹੀ ਆਉਂਦਾ ਜਿਹਦੇ ਕੋਲ ਗਿਆਨ ਵੀ ਹੈ ਔਰ ਸ਼ਰਧਾ ਵੀ ਹੈ ਦੋਨੋਂ ਚਾਹੀਦੇ ਨੇ ਇੱਕ ਦੇ ਨਾਲ ਕੰਮ ਨਹੀਂ ਚਲੇਗਾ 네ਰਾ ਗਿਆਨ ਅਹੰਕਾਰ ਪੈਦਾ ਕਰੇਗਾ ਅਹੰਕਾਰ ਪੈਦਾ ਕਰੇਗਾ ਔਰ ਜਿੱਥੇ ਸਾਥ ਸੰਗਤ ਗਿਆਨ ਦੇ ਨਾਲ ਸ਼ਰਧਾ ਹੋਏਗੀ ਨਾ ਉਸ ਸ਼ਰਦਾ ਉਸ ਅਹੰਕਾਰ ਨੂੰ ਤਿਰੋਹੀਤ ਕਰੇਗੀ ਪਿਗਲਾ ਕੇ ਸੁਟ ਦੇਗੀ ਸ਼ਰਦਾ ਉਸ ਅਹੰਕਾਰ ਨੂੰ ਪਰੇ ਸੁਟ ਦੇਗੀ ਗਿਆਨ ਔਰ ਸ਼ਰਦਾ ਦਾ ਸੰਗਮ ਧਰਮ ਦਾ ਜਨਮ ਹੈ ਧਰਮ ਦਾ ਜਨਮ ਹੈ ਧਰਮ ਦਾ